ਨਾਮ ਕੀ ਤੁਹਾਡਾ?
ਨਾ ਮੇਰਾ ਸਹਿਜਲ ਆ ਭਾਜੀ।
ਕੀ ਗੱਲ ਕੀ ਹੋਈ ਭਾਜੀ?
ਚਾਰ ਦਿਨ ਹੋ ਗਏ ਪੇਸ਼ੈਂਟ ਆਪਣਾ ਇੱਥੇ ਜਿੱਦਣ ਦਾ ਤੁਰ ਕੇ ਆਇਆ, ਜਿੱਦਣ ਦਾ ਅੰਦਰ ਆਇਆ, ਹਾਲਤ ਉਹਦੀ ਮਾੜੀ ਹੋਈ ਜਾਂਦੀ ਆ।
ਹੂੰ।
ਨਾ ਹੀ ਨਹੀਂ ਰੈਫਰ ਕੀਤਾ। ਜੇ ਤੁਹਾਡੇ ਕੋਲ ਨਹੀਂ ਇਲਾਜ, ਤੁਸੀਂ ਰੈਫਰ ਕਰ ਦਿਓ। ਮੁੜ ਕੇ ਜੇ ਅਸੀਂ ਪੁੱਛੀਏ, ਕਹਿੰਦੇ ਬਚਣ ਦਾ ਕੋਈ ਚਾਂਸ ਹੈ ਨਹੀਂ, ਜੇ ਤੁਸੀਂ ਘਰੇ ਲਿਜਾਣਾ ਤੜਫਦੇ ਨੂੰ ਦੇਖਣਾ ਦੇਖ ਲਓ।
ਦੱਸਦੀ ਕਿ ਪੇਸ਼ੈਂਟ ਨੂੰ ਲੈ ਕੇ ਆਏ ਸੀਗੇ ਤਾਂ ਉਸ ਤੋਂ ਬਾਅਦ ਹਸਪਤਾਲ ਦੇਖੋ ਅਰਮਾਨ ਹਸਪਤਾਲ ਅਕਸਰ ਹੀ ਵਿਵਾਦਾਂ ਦੇ ਘੇਰੇ ਦੇ ਵਿੱਚ ਕਿਉਂ ਕਿਉਂ ਸਾ- ਪੈਸਾ ਇਹਨਾਂ ਲਈ ਹੈ ਜ਼ਰੂਰੀ ਪੈਸਾ, ਨਾ ਕਿ ਬੰਦੇ ਦਾ। ਨਾਮ ਕੀ ਤੁਹਾਡਾ?
ਨਾ ਮੇਰਾ ਸਹਿਜਲ ਆ ਭਾਜੀ।
ਕੀ ਗੱਲ ਕੀ ਹੋਈ ਭਾਜੀ?
ਚਾਰ ਦਿਨ ਹੋ ਗਏ ਪੇਸ਼ੈਂਟ ਆਪਣਾ ਇੱਥੇ ਜਿੱਦਣ ਦਾ ਤੁਰ ਕੇ ਆਇਆ, ਜਿੱਦਣ ਦਾ ਅੰਦਰ ਆਇਆ, ਹਾਲਤ ਉਹਦੀ ਮਾੜੀ ਹੋਈ ਜਾਂਦੀ ਆ।
ਹੂੰ।
ਨਾ ਹੀ ਨਹੀਂ ਰੈਫਰ ਕੀਤਾ। ਜੇ ਤੁਹਾਡੇ ਕੋਲ ਨਹੀਂ ਇਲਾਜ, ਤੁਸੀਂ ਰੈਫਰ ਕਰ ਦਿਓ। ਮੁੜ ਕੇ ਜੇ ਅਸੀਂ ਪੁੱਛੀਏ, ਕਹਿੰਦੇ ਬਚਣ ਦਾ ਕੋਈ ਚਾਂਸ ਹੈ ਨਹੀਂ, ਜੇ ਤੁਸੀਂ ਘਰੇ ਲਿਜਾਣਾ ਤੜਫਦੇ ਨੂੰ ਦੇਖਣਾ ਦੇਖ ਲਓ। ਬਈ ਯਾਰ, ਜੇ ਤੁਹਾਡੇ ਕੋਲ ਕੋਈ ਚਾਂਸ ਹੈ ਨਹੀਂ, ਤੁਹਾਡੇ ਕੋਲ ਇਲਾਜ ਨਹੀਂ, ਤੁਸੀਂ ਰੱਖਿਆ ਕਰ ਲਿਆ।
ਇੱਕ ਇਹਨਾਂ ਨੇ ਜਵਾਬ ਦੇਤਾ ਕਿ ਪੇਸ਼ੈਂਟ ਤੁਹਾਡਾ ਬਿਲਕੁਲ ਡੈਡ ਆ, ਸਹੀ ਨਹੀਂ ਹੋਣਾ ਹੈਗਾ, ਤੇ ਉਸ ਤੋਂ ਇੰਨਾ ਜਵਾਬ ਦੇਣ ਤੋਂ ਬਾਅਦ ਵੀ ਇਹਨਾਂ ਨੇ ਵੈਂਟੀਲੇਟਰ ਤੇ ਲਾ ਕੇ ਰੱਖਿਆ ਪੇਸ਼ੈਂਟ ਨੂੰ ਕੱਲ ਦਾ, ਤੇ ਫਿਰ ਉਹ ਪਰਿਵਾਰ ਨੂੰ ਡਰਾਈ ਜਾਂਦੇ ਆ ਕਿ ਜੇ ਤੁਸੀਂ ਤੜਫਦਾ ਦੇਖਣਾ ਤੇ ਲੈ ਜਾਓ, ਤੇ ਇੱਥੇ ਵੀ ਰੱਖਣ ਦਾ ਕੋਈ ਫਾਇਦਾ ਨਹੀਂ। ਤੇ ਪੇਸ਼ੈਂਟ ਦੇ ਕੋਈ ਹਾਰਟ ਦੀ ਪ੍ਰੋਬਲਮ ਸੀ, ਜਦ ਕਿ ਜਿ- ਜਿਸ ਦਿਨ ਪੇਸ਼ੈਂਟ ਨੂੰ ਲੈ ਕੇ ਆਏ ਆ, ਬਿਲਕੁਲ ਵਧੀਆ, ਆਪ ਉੱਤਰ ਕੇ ਬੈ ਅੰਦਰ ਗਏ ਆ, ਸੁਣਦੇ ਸੀ, ਸਾਰਾ ਕੁਝ ਕਰਦੇ ਸੀ।
ਕੀ ਪ੍ਰੋਬਲਮ ਕੀ ਸੀ ਪੇਸ਼ੈਂਟ ਨੂੰ?
ਤੇ ਉਸ ਤੋਂ ਬਾਅਦ
ਭਾਜੀ, ਡਾਕਟਰ ਨਾਲ ਗੱਲਬਾਤ ਕੀਤੀ ਤੁਸੀਂ?
ਹਾਂਜੀ।
ਡਾਕਟਰ ਨਾਲ ਗੱਲਬਾਤ ਕੀਤੀ?
ਭਾਜੀ, ਡਾਕਟਰ ਨਾਲ ਗੱਲਬਾਤ ਕੀਤੀ, ਡਾਕਟਰ ਨੇ ਡਾਕਟਰ ਨੇ ਸਾਨੂੰ ਇਹ ਗੱਲ ਕਹੀ ਆ ਕਿ ਪੇਸ਼ੈਂਟ ਨੂੰ ਤੁਹਾਡਾ ਬਿਲਕੁਲ ਰੱਖਣ ਦਾ ਕੋਈ ਫਾਇਦਾ ਨਹੀਂ ਹੈਗਾ
ਆਪਾਂ ਇਹਨਾਂ ਨੂੰ ਕਿਹਾ ਭਾਜੀ ਵੀ ਸਾਨੂੰ
ਹੂੰ
ਤੇ ਘਰ ਵੀ ਨਹੀਂ ਭੇਜਦੇ, ਪੇਸ਼ੈਂਟ ਸਾਨੂੰ ਦੇ ਵੀ ਨਹੀਂ ਰਹੇ ਤੇ ਉਹਦਾ ਇਲਾਜ ਵੀ ਨਹੀਂ ਹੋ ਰਿਹਾ ਕੁਝ ਵੀ, ਜਵਾਬ ਵੀ ਦੇਤਾ ਆ। ਤੇ
ਕਿਸ ਤਰ੍ਹਾਂ ਦੇ ਦਿਓ, ਇੱਕ ਤੁਹਾਡਾ ਪੇਸ਼ੈਂਟ ਹੈ ਅ, ਮ- ਮਰੀਜ਼ ਪਿਆ ਹੋਇਆ ਬੈੱਡ ਤੇ ਦੂਜੇ ਪਾਸੇ ਹਸਪੀਟਲ ਦਾ ਬਾਉਂਸਰ ਬੁਲਾਇਆ ਗਿਆ, ਪੁਲਿਸ ਬੁਲਾਈ ਗਈ, ਕਿੱਦਾਂ ਕਰਨਾ?
ਮਰੀਜ਼ ਬਿਲਕੁਲ ਉਹਨਾਂ ਨੇ ਉੱਪਰੋਂ ਪੁਲਿਸ ਬੁਲਾਈ ਆ, ਬਾਉਂਸਰ ਬੁਲਾਏ ਆ ਕਿ ਮਤਲਬ ਪੇਸ਼ੈਂਟ ਨੂੰ ਹੀ ਦੇ ਰਹੇ, ਤੇ ਉੱਪਰੋਂ ਸਾਨੂੰ ਬਾਉਂਸਰ ਬੁਲਾ ਕੇ ਤੇ ਪੁਲਿਸ ਬੁਲਾ ਕੇ ਤੇ ਮਤਲਬ ਕਿ ਭਾਜੀ ਯਾਰ ਮੇਰੀ ਗੱਲ ਮੇਰੀ ਗੱਲ ਸੁਣ ਮੈਂ ਗੱਲ ਕਰਦਾ ਪਿਆ, ਠੀਕ ਆ ਨਾ ਤੇ ਮਤਲਬ ਕਿ ਮੇਰੀ ਅਰਮਾਨ ਹਸਪੀਟਲ ਵਾਲੇ ਗੁੰਡਾਗਰਦੀ ਕਰਦੇ ਪਏ ਆ ਪੇਸ਼ੈਂਟ ਸਾਡਾ ਮਰਨ ਕਿਨਾਰੇ ਆ ਤੇ ਬਿਲਕੁਲ ਗੁੰਡਾਗਰਦੀ ਦੇ ਉਤਰੇ ਹੋਏ ਆ।
ਕਿਹੜੇ ਬੌਂਸਰ ਭਰਾਵਾ ਆਪਾਂ ਤੁਹਾਡੇ ਵਰਗੇ ਬੰਦੇ ਹੀ ਆ ਤੇਰੇ ਨਾਲ ਗੱਲ ਕਰਦੇ ਪਏ ਆ ਸਟਾਫ ਹੀ ਆਪਾਂ ਵੀ ਆਹੋ ਹੋਰ ਕੁਛ ਕਹਿ ਲੈਂਦੇ ਕਹਿ ਲੈਂਦੇ
ਚਾਰ ਦਿਨ ਤੋਂ ਪੇਸ਼ੈਂਟ ਸਾਡਾ ਬਿਲਕੁਲ ਮਰਨ ਕਿਨਾਰੇ ਆ, ਠੀਕ ਆ ਜੀ।
ਤੇ ਭਰਾ ਆਪਾਂ ਵੀ ਇੱਥੇ ਦੇ ਹੀ ਆ ਆਪਾਂ ਕੀ ਕਰਨੇ ਖਾ ਚੱਲੇ ਆ ਗੱਲ ਹੀ ਕਰਦੇ ਪਏ ਆ
ਤੇ ਸਾਡੀ ਇਹ ਮੰਗ ਆ ਕਿ ਸਾਡਾ ਪੇਸ਼ੈਂਟ ਆ ਸਾਡੇ ਹਵਾਲੇ ਕਰਨ ਤੇ ਅਸੀਂ ਆਪਾਂ ਨੂੰ ਹੋਰ ਹੋਰ ਹਸਪੀਟਲ ਲੈ ਕੇ ਜਾਈਏ।
ਨਹੀਂ ਹੁਣ
ਹੁਣ ਡਾਕਟਰ ਨੇ
ਦੱਸੋ ਯਾਰ ਤਕਲੀਫ ਕੀ ਹੈ ਮੈਂ ਗੱਲ ਕਰ ਲਓ ਏਦਾਂ
ਕੀ ਕਿੰਨੇ ਪੈਸੇ ਮੰਗ ਰਹੇ ਡਾਕਟਰ ਜੀ
ਭਾਜੀ ਡਾਕਟਰ ਨੂੰ ਫੀਸ ਜਮ੍ਹਾਂ ਕਰਾ ਦਿੱਤੀ ਸੀ ਅੱਜ ਅੱਜ ਦੇ ਦਿਨ ਦੀ ਉਹਨਾਂ ਨੇ ਫੀਸ ਜਮ੍ਹਾਂ ਕਰ ਲਈ ਸੀ 8000 ਦਾ ਬਿੱਲ ਬਣਾਇਆ ਸੀ 8000 ਦਾ ਬਿੱਲ ਬਣਾਇਆ ਸੀ, ਤੇ ਹੁਣ ਜਦੋਂ ਪੇਸ਼ੈਂਟ ਨੂੰ ਬਾਹਰ
ਨਹੀਂ ਹੱਲ ਹੋਣਾ ਮੇਰਾ ਵੀਰ ਏਦਾਂ ਨਹੀਂ ਹੱਲ ਹੋਣਾ ਮੀਡੀਆ ਨਾਲ ਨਹੀਂ ਕੰਮ ਇੱਥੇ ਹੱਲ ਹੱਲ ਨਹੀਂ ਹੋਣਾ ਮੀਡੀਆ ਨੇ ਨਹੀਂ ਹੱਲ ਕਰਾਣਾ
ਅਕਸਰ ਹੀ ਵਿਵਾਦਾਂ ਦੇ
ਕੱਢਣ ਲੱਗੇ।
ਫਗਵਾੜੇ ਜੀ ਮੈਂ ਫਗਵਾੜੇ ਦਾ ਰਹਿਣ ਵਾਲਾ।
ਕੀ ਤੁਹਾਨੂੰ ਕੀ ਕਹਿ ਰਹੇ ਜੀ ਡਾਕਟਰ?
ਕਦੀ 25% ਕਹਿੰਦੇ ਆ, ਕਦੀ 50% ਕਹਿੰਦੇ ਆ ਕਦੇ ਕਹਿ ਦਿੰਦੇ ਆ ਜ਼ੀਰੋ ਕਹਿ ਦਿੰਦੇ ਆ, ਕਦੇ ਕਹਿ ਦਿੰਦੇ ਘਰ ਲੈ
ਕਦੀ 50% ਕਹਿੰਦੇ ਆ ਕਦੀ ਜ਼ੀਰੋ ਕਹਿੰਦੇ ਆ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਾਓ ਫਿਰ ਕਹਿੰਦੇ ਤੁਹਾਡੇ ਤੋਂ ਤੜਫਦਾ ਦੇਖ ਨਹੀਂ ਹੋਣਾ ਹੈਗਾ।
ਨਹੀਂ ਡਾਕਟਰ ਡਾਕਟਰ ਨੂੰ ਭਾਜੀ ਰੱਬ ਦਾ ਨਾਮ ਦਿੱਤਾ ਜਾਂਦਾ, ਤੁਹਾਨੂੰ ਲੱਗਦਾ ਕਿ ਅੱਜ ਦੀ ਡੇਟ ਦੇ ਵਿੱਚ ਡਾਕਟਰ ਰੱਬ ਨੇ?
ਬਿਲਕੁਲ ਨਹੀਂ ਹੈਗਾ।
ਨਹੀਂ, ਇਹ ਤਾਂ ਚੋਰ ਬਜ਼ਾਰੀ ਆ ਜੀ।
ਬਿਲਕੁਲ ਵੀ ਨਹੀਂ ਹੈਗਾ ਹੁਣ 20000 ਰੁਪਈਆ ਹੁਣ ਨਵੇਂ ਸਿਰੋਂ ਕੱਢ ਦਿੱਤਾ ਵਾ ਕਿ ਪਤਾ ਨਹੀਂ।
ਹਰੇਕ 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 ਹਸਪੀਟਲ 'ਚ ਟੈਸਟ ਵੱਖਰੇ ਹਰੇਕ ਹਸਪੀਟਲ ਦੇ ਟੈਸਟ ਵੱਖਰੇ।
ਤੁਸੀਂ ਆਏ ਕਿਹੜੀ ਜਗ੍ਹਾ ਤੋਂ?
ਆਪਾਂ ਫਗਵਾੜੇ ਤੋਂ ਆਏ ਜੀ ਹਦੀਆਬਾਦ ਤੋਂ।
ਤੁਹਾਨੂੰ ਕਿਸੇ ਨੇ ਰੈਫਰੈਂਸ ਦਿੱਤਾ ਸੀ ਇਸ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਦੇ ਲਈ?
ਨਹੀਂ ਇੱਦਾਂ ਤਾਂ ਕਿਸੇ ਨੇ ਨਹੀਂ ਦਿੱਤਾ ਅਸੀਂ ਉੱਦਾਂ ਕਹਿੰਦੇ
ਅੱਛਾ ਜੀ
ਪੇਸ਼ੈਂਟ ਕੀ ਲੱਗਦੇ ਨੇ ਤੁਹਾਡੇ?
ਪੇਸ਼ੈਂਟ ਮੇਰੇ ਡੈਡੀ ਆ ਜੀ ਫਾਦਰ ਸਾਹਿਬ ਡਾਕਟਰ ਹੁਣ ਕੀ ਕਹਿੰਦੇ, ਡਾਕਟਰ ਪੈਸਿਆਂ ਦੀ ਡਿਮਾਂਡ ਕਰਦੇ ਆ।
ਹੁਣ ਡਾਕਟਰ ਕੀ ਕਹਿੰਦੇ ਆ?
ਸਾਡਾ 8000 ਰੁਪਇਆ ਬਣਦਾ ਸੀਗਾ, ਇਹਨਾਂ ਨੇ ਬਾਈ 25000 ਰੁਪਇਆ ਬਣਾਇਆ ਪਿਆ ਵਾ।
ਵਿਅਕਤੀ ਨੇ ਜਿਨ੍ਹਾਂ ਦੇ ਪਰਿਵਾਰ ਦੇ ਜਿਹੜਾ ਦੱਸਦੇ ਕਿ ਜਿਹੜਾ ਵਿਅਕਤੀ ਐਡਮਿਟ ਸੀ ਉਹਨਾਂ ਵੱਲੋਂ ਜਿਹੜਾ ਇੱਥੇ ਦੇਖ ਸਕਦੇ ਹੋ ਕਿ ਮੌਕੇ ਤੇ ਭਾਰੀ ਇੱਥੇ ਹੰਗਾਮਾ ਹੋ ਰਿਹਾ। ਮੌਕੇ ਤੇ ਪੁਲਿਸ ਜਿਹੜੀ ਹੈ, ਦੇਖ ਸਕਦੇ ਹੋ ਕਿ ਇੰਨਾ ਰਸ਼ ਜਿਹੜਾ ਪੈ ਗਿਆ ਇੱਥੇ, ਇਕੱਠ ਹੋ ਗਿਆ।
ਹੋਇਆ ਗਿਆ ਸਾਡੇ ਹਸਪੀਟਲ ਦਾ
ਤੁਹਾਡੀ
ਔਰ ਪੇਸ਼ੈਂਟ
ਅਸੀਂ ਖੋਇਆ
ਤੁਸੀਂ
ਰੱਖਦੇ ਨਹੀਂ ਹਾਈਪਰ
ਅਸੀਂ ਮੰਨਦੇ ਆ
ਹਸਪੀਟਲ ਦੇ ਸਟਾਫ ਹੋ?
ਪੇਸ਼ੈਂਟ ਹਜੇ ਵੈਂਟੀਲੇਟਰ ਤੇ ਹੈ
ਇੱਕ ਮਿੰਟ ਔਰ ਬੰਦੇ ਨੂੰ ਕੁਰਸੀ ਤੋਂ ਖਿੱਚ ਕੇ ਲੈ ਕੇ ਗਏ ਇਹ ਕੋਈ ਤਰੀਕਾ ਇਹ ਤਰੀਕਾ ਬਿਲਕੁਲ
ਭਾਜੀ, ਤੁਸੀਂ ਹਸਪੀਟਲ ਦੇ ਸਟਾਫ ਹੋ?
ਹਾਂਜੀ ਸਟਾਫ ਆ
ਸਾਫ ਹੈ
ਕੀ ਹੋਇਆ ਕੀ ਸੀਗਾ?
ਪੇਸ਼ੈਂਟ ਦੇ ਬੇਸਿਕਲੀ ਕੋਈ ਗੱਲ ਹੋਈ ਹੈ, ਆ ਕੇ ਕਲੀਅਰ ਕਰਨ ਆਏ ਆ। ਉਦੋਂ ਇਹਨਾਂ ਨੇ ਫਾਈਲਾਂ ਵੀ ਸਾਡੇ ਕੋਲ ਖੋਲਿਆ ਸਾਰਾ ਕੁਝ ਹਾਈਪਰ ਹੋਇਆ
ਇਹ ਹਾਈਪਰ ਹੋ ਗਿਆ ਔਰ ਆਈਸੀਯੂ ਦੇ ਵਿੱਚ ਜਾ ਕੇ ਇਹਨਾਂ ਨੇ ਇੰਨੇ ਹਾਈਪਰ ਹੋਏ ਆ, ਬਾਕੀ ਸਾਰੇ ਪੇਸ਼ੈਂਟ ਡਿਸਟਰਬ ਕੀਤੇ ਆ ਸਾਡੇ ਐਚਆਰ
ਅੱਛਾ ਜੀ।
ਹਾਈਪਰ ਹੋਏ ਟੋ- ਤੋੜ
ਸਾਡੇ ਕੋਲ ਵੀਡੀਓ ਆ ਮੈਂ
ਕਮੈਂਟ ਦੇ ਕੋਲ
ਭਾਜੀ ਇੱਕ ਮਿੰਟ, ਇੱਕ ਮਿੰਟ।
ਸਾਡੇ ਕੋਲ
ਸਾਡੇ ਕੋਲ
ਭਾਜੀ
ਭਾਜੀ
ਹਾਈਪਰ।
ਕੀਤੀ ਹੈ ਜੀ ਇਹਨਾਂ ਨੇ
ਤੁਸੀਂ ਕਹਿ ਰਹੇ ਹਾਈਪਰ ਹੋਏ ਤੋੜ ਬੰਨ ਕੀਤੀ ਕੋਈ ਇਹਨਾਂ ਨੇ ਕੋਈ ਤੋੜ ਬੰਨ ਕੀਤੀ ਇਹਨਾਂ ਨੇ?
ਆਈਸੀਯੂ ਦੇ ਅੰਦਰ ਗਏ ਆ ਭਾਜੀ ਆਈਸੀਯੂ ਦੇ ਅੰਦਰ ਰਹੇ ਆ ਵੀਡੀਓ ਆ ਸਾਡੇ ਕੋਲ ਡਾਕਟਰ ਸਾਹਿਬ ਕਿਹੜੇ ਵਿੱਚ ਦੇਖ ਲਓ ਕੋਈ ਵੀ ਕੋਈ ਰੌਲਾ ਰੱਪਾ ਪੈ ਰਿਹਾ
ਕੋਈ ਤੋੜ ਬੰਨ ਕੀਤੀ ਪੇਸ਼ੈਂਟ ਨੇ?
ਸਰ।
ਸਾਨੂੰ ਦੱਸ ਦਿਓ ਜੇ ਆਈਸੀਯੂ ਦੇ ਅੰਦਰ ਦੀ ਵੀਡੀਓ।